ਬਲਰਾਜ ਬਾਜੀ ਦੇ ਪੁੱਤਰ ਦਾ ਕਹਿੰਦੇ ਹਾਰਲੇ ਮੋਟਰਸਾਈਕਲ ਦੇ ਕੇ ਅੱਜ ਰਾਜੂ ਰਾਮੂ ਵਾਲੀਆ, ਰਿੰਕੂ ਪ੍ਰਧਾਨ ਹੋਰੀ, ਸੁੱਖਾ ਰਾਮੂ ਵਾਲਾ ਇਟਲੀ ਤੇ ਨਾਲ ਘੁੰਮਣ ਬ੍ਰਦਰ ਹਰਬੰਸ ਸਿੰਘ ਜੀ ਕੈਨੇਡਾ ਤੇ ਨਾਲ ਕਹਿੰਦੇ ਸਾਡੇ ਮਾਸੜ ਜੀ ਰਾਮ ਲਵਾਇਆ, ਇਹਨਾਂ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਔਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ, ਨਾਲ ਸਾਡੇ ਲਾਡੀ ਸ਼ੇਰੋਵਾਲ ਜੀ, ਸਾਬਕਾ ਐਮਐਲਏ ਸ਼ਾਹਕੋਟ, ਮੌਜੂਦਾ ਐਮਐਲਏ ਸ਼ਾਹਕੋਟ ਲਾਡੀ ਸ਼ੇਰੋਵਾਲੀਆ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਉਧਰ ਚਾਬੀਆਂ ਦਿੱਤੀਆਂ ਜਾ ਰਹੀਆਂ। ਬੋਲੇ ਸੋ ਨਿਹਾਲ।
Hello hello. ਦੇ ਸੁਖਬੰਸ ਸਿੰਘ ਜੀ ਕੈਨੇਡਾ ਜੀ, ਬਹੁਤ ਵੱਡਾ ਉਹਨਾਂ ਨੇ ਮਾਣ ਵੀ ਕੀਤਾ, ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ। ਇਧਰ ਫਤਿਹ ਦਾ ਸਨਮਾਨ ਹਾਰਲੇ ਡੇਵਿਡਸਨ ਤੇ ਨਾਲ, ਤਾੜੀ ਜ਼ੋਰ ਦੇ ਨਾਲ ਰਾਜੂ।